ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਬਲਬੀਰ ਸਿੰਘ, ਆਲ ਇੰਡੀਆ ਪਿੰਗਲਾ ਆਸ਼ਰਮ ਸਨੌਰ ਰੋਡ ਤੋਂ। ਜਿਵੇਂ ਹਰ ਸਾਲ ਅਸੀਂ ਸਾਲ 'ਚ ਦੋ ਵਾਰ ਇੱਥੇ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਹਾਂ ਤੇ ਜਿਹੜਾ ਹੈ ਜਿਹੜਾ ਮਈ ਦਾ ਮਹੀਨਾ ਹੁੰਦਾ, ਇਹ ਸਥਾਪਨਾ ਆਸ਼ਰਮ ਦਾ ਦਿਨ ਹੁੰਦਾ ਹੈ ਤੇ ਅਸੀਂ ਜਿਹੜਾ ਲਾਸਟ ਐਤਵਾਰ ਹੈ ਮਈ ਦਾ, ਉਦੋਂ ਕਰਦੇ ਹਾਂ। ਇਸ ਵਿੱਚ ਆਪਣੇ ਜੋ ਵੀ ਪਟਿਆਲੇ ਸ਼ਹਿਰ ਦੇ ਹੋਰ ਦੂਰੋਂ ਦਰਾਡੋਂ ਜੋ ਵੀ ਵੀ ਆਈ ਪੀ ਬੰਦੇ ਅੰਦਰ ਉਹ ਆਉਂਦੇ ਹਨ। ਅੱਜ ਸਾਡੇ ਵਿੱਚ ਵੱਡੇ ਚੰਦੂ ਮਾਜਰਾ ਸਾਹਿਬ ਆਏ ਹਨ। ਇਹਨਾਂ ਦੇ ਬੇਟੇ ਵੀ ਜੋ ਬਾਹਰ ਗਏ ਹਨ, ਉਹ ਵੀ ਇੱਥੇ ਹਾਜ਼ਰੀ ਭਰ ਰਹੇ ਹਨ, ਲਕਸ਼ਮੀ ਹੋਣੀ ਤੇ ਇਹਨਾਂ ਨਾਲ ਹੋਰ ਵੀ ਆਪਣੇ ਸਰਦਾਰ ਜਰਨੈਲ ਸਿੰਘ ਨੇ, ਐਮ ਜਿਹੜੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਇਹ ਵੀ ਇੱਥੇ ਹਾਜ਼ਰੀ ਭਰੇ ਹਨ ਤੇ ਹੋਰ ਇਹਨਾਂ ਦੇ ਨਾਲ ਕੋਹਲੀ ਸਾਹਿਬ ਨੇ, ਹੋਰ ਵੀ ਵਧੀਆ ਬੇਅੰਤ ਸੇਵਾਵਾਂ ਆਈਆਂ ਹਨ, ਇਹਨਾਂ ਨਾਲ ਸੰਗਤਾਂ ਆਈਆਂ ਹਨ ਜਿਨ੍ਹਾਂ ਨੇ ਸਾਨੂੰ ਸੇਵਾ ਕੀਤੀ ਹੈ। ਬਾਕੀ ਜਰਨੈਲ ਸਿੰਘ ਜੀ ਨੇ ਇਹ ਆਪਣੇ ਕੋਟੇ 'ਚੋਂ ਜੋ ਇਹਨਾਂ ਦਾ ਕੋਟਾ ਹ- ਹਰ ਸਾਲ ਦਾ ਹੁੰਦਾ, ਉਹਦੇ 'ਚ ਵੀ ਸੇਵਾ ਕਰਦੇ ਹਨ। ਤੇ ਅਸੀਂ ਕੋਹਲੀ ਸਾਹਿਬ ਜੋ ਆਪਣੇ ਚੰਦੂ ਮਾਜਰਾ ਸਾਹਿਬ ਹਨ, ਇਹ ਵੀ ਸਮੇਂ ਸਮੇਂ ਸਿਰ ਆਸ਼ਰਮ ਦੀ ਸੇਵਾ ਕਰਦੇ ਹਨ। ਅਸੀਂ ਇਹਨਾਂ ਦਾ ਇੱਥੇ ਆਇਆ ਜੀ ਆਇਆਂ ਧੰਨਵਾਦ, ਜੋ ਇਹਨਾਂ ਨੇ ਬੱਚਿਆਂ ਨੂੰ ਆ ਕੇ ਆਸ਼ੀਰਵਾਦ ਦਿੱਤਾ ਹੈ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਬਾ ਜੀ, ਲੋੜਵੰਦ ਜੋੜਿਆਂ ਦੀ ਕਿੱਦਾਂ ਚੋਣ ਕਰਦੇ ਹੋ ਤੁਸੀਂ?
ਪਰ ਹਾਂਜੀ,
ਚੋਣ ਕਿੱਦਾਂ ਕਰਦੇ ਹੋ ਲੋੜਵੰਦ ਜੋੜਿਆਂ ਦੀ?
ਇਹ ਅਸੀਂ ਇਵੇਂ ਆ ਕਿ ਸਾਡੇ ਪੱਕੇ ਹੀ ਨੇ ਇੱਕ ਤਰ੍ਹਾਂ ਦੇ ਸੰਗਤਾਂ ਨੂੰ ਪ- ਪਰਿਵਾਰ ਨੂੰ ਪਤਾ ਕਿ ਹਰ ਸਾਲ ਇਹਨਾਂ ਨੇ ਉਦੋਂ ਉਹਨਾਂ ਨੂੰ ਮਤਲਬ ਕਰਦੇ ਨੇ, ਵਿਆਹ ਕਰਦੇ ਨੇ ਮਈ 'ਚ ਤੇ ਅਠਾਰਾਂ ਅਕਤੂਬਰ ਨੂੰ ਅਸੀਂ ਮਹਾਂਪੁਰਸ਼ਾਂ ਦੀ ਯਾਦਗਾਰ ਹੁੰਦੀ ਆ, ਉਦੋਂ ਅਠਾਰਾਂ ਅਕਤੂਬਰ ਨੂੰ ਉਦੋਂ ਕਰਦੇ ਹਾਂ ਤੇ ਮਈ ਦੇ ਲਾਸਟ ਲਾਸਟ ਐਤਵਾਰ ਕਰਦੇ ਹਾਂ। ਉਹ ਆਪਣੇ ਆਪ ਹੀ ਸਾਡੇ ਕੋਲ ਪਹਿਲਾਂ ਨਾਂ ਲਿਖਾ ਲੈਂਦੇ।
ਕਿੰਨੀ ਕੁ ਦੇਰ ਪਹਿਲਾਂ ਮਤਲਬ ਕਿ ਲਿਖਾਉਣਾ ਪੈਂਦਾ ਨਾਮ ਜੀ?
ਬਸ ਹੁਣ ਤੋਂ ਹੀ ਕਹਿਣਾ ਤਾਂ ਹੁਣ ਤੋਂ ਲਿਖਾਉਣੇ ਸ਼ੁਰੂ ਕਰ ਦੇਣੇ ਅਠਾਰਾਂ ਅਕਤੂਬਰ ਦੇ। ਇਸੇ ਤਰ੍ਹਾਂ ਹੀ ਜਿਵੇਂ ਅਖੀਰ ਅਠਾਰਾਂ ਅਕਤੂਬਰ ਤੱਕ ਮਤਲਬ ਉਹਨਾਂ ਨਾਂ ਲਿਖਾ।
ਅੱਜ ਬਾਬਾ ਬਲਬੀਰ ਜੀ ਜਿਵੇਂ ਕਿ ਹਰੇਕ ਸਾਲ ਦੀ ਤਰ੍ਹਾਂ ਅੱਜ ਵੀ ਕੰਨਿਆਦਾਨ ਕਰ ਰਹੇ ਹੈ। ਬੜਾ ਵੱਡਾ ਦਾਨ ਹੁੰਦਾ, ਕੰਨਿਆਦਾਨ ਮਹਾਦਾਨ ਕਹਿੰਦੇ ਆ। ਔਰ ਬਾਬਾ ਜੀ ਦੇ ਪਰਉਪਕਾਰ ਨਾਲ ਲੋਕਾਂ ਦੀ ਘਰ ਵਸਾਉਣੇ, ਲੋਕਾਂ ਨੂੰ ਨਾਲ ਜੋੜਨਾ ਬੜਾ ਵੱਡਾ ਉਪਰਾਲਾ ਹੈ। ਅਸੀਂ ਤਾਂ ਕੁਝ ਵੀ ਨਹੀਂ ਹੈਗੇ, ਅਸੀਂ ਤਾਂ ਆਪ ਇਹਨਾਂ ਦੇ ਸੇਵਾਦਾਰ ਹੈ। ਜੋ ਇਹਨਾਂ ਦੇ ਪਰਮਾਤਮਾ ਦੀ ਕਿਰਪਾ ਹੋਈ ਵੀ ਹੈ ਔਰ ਲੋਕਾਂ ਨੂੰ ਨਾਲ ਜੋੜ ਕੇ ਰੱਖਦੇ ਹੈ, ਕਿਉਂਕਿ ਸਾਰੀਆਂ ਸੋਸ਼ਲ ਐਨ ਜੀ ਓ ਬਾਬਾ ਜੀ ਦੇ ਨਾਲ ਜੁੜੇ ਹੋਏ ਹੈ, ਕਿਉਂਕਿ ਬਾਬਾ ਜੀ ਦੇ ਕੰਮ ਦੇਖਣ ਯੋਗ ਹੈ। ਮੈਂ ਤਾਂ ਖੁਦ ਐਪਰੀਸ਼ੀਏਟ ਕਰਦਾ, ਇਹਨਾਂ ਦਾ ਆਸ਼ੀਰਵਾਦ ਲੈਂਦਾ ਵੀ ਇਹੋ ਜਿਹੇ ਕੰਮ ਕਰਦੇ ਰਹਿੰਦੇ, ਸਾਨੂੰ ਵੀ ਇਸੇ ਬਹਾਨੇ ਮੌਕਾ ਮਿਲ ਜਾਂਦਾ। ਹਮੇਸ਼ਾ ਬੰਦੇ ਨੂੰ ਦਸੌਂਦ ਆਪਣੇ ਫੰਡ ਚੋਂ ਕੱਢਣਾ ਚਾਹੀਦਾ ਔਰ ਬਾਬਾ ਜੀ ਕੋਸ਼ਿਸ਼ ਕਰਦੇ ਹੈ ਜੋ ਨੇਕ ਕੰਮ ਹੈ ਉਹ ਹੀ ਕਰਦੇ ਰਹਿੰਦੇ ਹੈ। ਇਹਨਾਂ ਨੂੰ ਮੁਬਾਰਕਬਾਦ ਹੈ ਔਰ ਸਾਰੀ ਜਿਹੜੀ ਐਨ ਜੀ ਓ ਵੀ ਇਹਨਾਂ ਨਾਲ ਜੁੜੀ ਹੋਈ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। Thank you very much.
ਮੇ ਮੇਅਰ ਸਾਹਿਬ, ਇੱਕ ਰਾਜਨੀਤਿਕ ਸਵਾਲ ਆ ਵੀ ਰਮਨ ਅਰੋੜਾ ਜੀ ਐਮਐਲਏ ਤੁਹਾਡੇ, ਉਹਨਾਂ ਦੇ ਵਿਜੀਲੈਂਸ ਦੀ ਰੇਡ ਪਈ ਆ।
ਹਾਂਜੀ,
ਤੁਹਾਡੀ ਆਪਣੀ ਪਾਰਟੀ ਦਾ ਐਮਐਲਏ, ਉਹਦੇ ਤੇ ਵਿਜੀਲੈਂਸ ਦੀ ਰੇਡ ਪਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ। ਅੱਜ ਅੱਜ ਆਪਾਂ ਨਾ ਕੋਈ ਕਿਹੜੇ ਹੋਰ ਫੰਕਸ਼ਨ ਤੇ ਆਏ, ਫਿਰ ਰਾਜਨੀਤਿਕ ਕਿਤੇ ਰਾਜਨੀਤਿਕ ਹੋਵਾਂਗੇ ਫਿਰ ਰਾਜ ਰਾਜਨੀਤਿਕ ਦਾ ਜਵਾਬ ਵੀ ਦਿਆਂਗੇ ਭਾਜੀ।
ਇੱਕ ਰਾਜਨੀਤਿਕ ਸਵਾਲ ਦਾ ਜਵਾਬ ਤਾਂ ਦੇ ਦਿਓ ਜੀ। ਇਹ
ਅੱਜ ਆਪਾਂ ਕਿਹੜੇ ਪਲੇਟਫਾਰਮ ਤੇ ਖੜੇ ਹਾਂ?
ਚਲੋ ਠੀਕ, ਠੀਕ ਠੀਕ ਹੈ ਜੀ, ਚਲੋ।
ਮੇਰੀ ਮੇਰੀ ਬੇਨਤੀ ਹੈ, ਅੱਜ ਪਲੇਟਫਾਰਮ।